ਬੇੜੀਆਂ ਦੇ, ਓਏ ਉਹਨਾਂ ਕੋਲ ਨਹੀਂ ਪਾਰਸਾ ਰਾਜ ਰਹਿੰਦੇ, ਘਰ ਵਿੱਚ ਫੁੱਟ ਪੈ ਜਾਏ ਕੌਮਾਂ ਜਿਹੜੀਆਂ ਪਾਰਟੀਆਂ ਵਿੱਚ ਫੁੱਟ ਪੈ ਗਈ, ਉਹ ਪਾਰਟੀਆਂ ਰਾਜ ਭਾਗ ਤੋਂ ਦੂਰ ਹੋ ਗਈਆਂ, ਬਰਬਾਦ ਹੋ ਗਈਆਂ। ਤੇ ਇਤਫ਼ਾਕ ਦੇ ਵਿੱਚ ਹੀ ਸਾਰਾ ਕੁਝ ਹੈ। ਕਹਿੰਦੇ ਇੱਕ ਹੋਣੀ ਆਈ ਇੱਕ ਪਰਿਵਾਰ ਤੇ ਵਰਤਣ ਵਾਸਤੇ। ਉਹਨੇ ਉਸ ਪਰਿਵਾਰ ਦੇ ਆਗੂ ਨੂੰ, ਬਜ਼ੁਰਗ ਨੂੰ ਆਖਿਆ, ਬਜ਼ੁਰਗਾ, ਮੈਂ ਤੁਹਾਡੇ ਘਰ ਤੇ ਵਰਤ ਜਾਣਾ, ਕੱਲ੍ਹ ਸ਼ਾਮ ਤੱਕ ਮੈਨੂੰ ਦੱਸ ਦੇਵੀਂ, ਇੱਕ ਚੀਜ਼ ਮੈਂ ਛੱਡ ਜਾਵਾਂਗੀ ਜਿਹੜੀ ਕਹੇਂਗਾ, ਬਾਕੀ ਮੈਂ ਤੁਹਾਡੇ ਘਰ ਦਾ ਸਾਰਾ ਕੁਝ ਹੀ ਲੈ ਜਾਣਾ। ਉਸ ਬਜ਼ੁਰਗ ਨੇ ਆਖਿਆ, ਠੀਕ ਹੈ, ਅਸੀਂ ਤੈਨੂੰ ਸਲਾਹ ਕਰਕੇ ਕੱਲ੍ਹ ਸ਼ਾਮ ਨੂੰ ਦੱਸ ਦੇਵਾਂਗੇ। ਸ਼ਾਮ ਪਈ ਤੇ ਬਜ਼ੁਰਗ ਨੇ ਸਾਰਾ ਪਰਿਵਾਰ ਇਕੱਠਾ ਕੀਤਾ। ਆਖਿਆ, ਹੋਣੀ ਆਈ ਸੀ, ਉਹ ਕਹਿੰਦੀ ਤੁਹਾਡੇ ਪਰਿਵਾਰ ਤੇ ਵਰਤਣਾ, ਇੱਕ ਚੀਜ਼ ਰੱਖ ਲਓ, ਕੀ ਰੱਖਣਾ ਹੈ? ਉਸ ਬਜ਼ੁਰਗ ਦਾ ਨੌਜਵਾਨ ਪੁੱਤਰ ਸੀ, ਉਹਨੇ ਆਖਿਆ, ਬਾਪੂ, ਹੋਣੀ ਨੂੰ ਕਹਿ ਘੋੜੀ ਰਹਿਣ ਦੇ ਸਾਡੀ, ਘੋੜੀ ਤੇ ਚੜ੍ਹ ਕੇ ਕਿਤੇ ਵਾਂਢੇ ਵੂੰਢੇ ਜਾ ਆਇਆ ਕਰਾਂਗੇ, ਬਾਕੀ ਉਹਨੂੰ ਜੋ ਮਰਜ਼ੀ ਲੈ ਜੇ। ਉਸ ਘਰ ਦੀ ਮਾਲਕਣ ਮਾਤਾ ਨੂੰ ਪੁੱਛਿਆ ਗਿਆ, ਤੂੰ ਦੱਸ ਕੀ ਚਾਹੀਦਾ ਏ? ਉਹ ਕਹਿੰਦੀ ਹੈ ਕਿ ਹੋਣੀ ਨੂੰ ਆਖੋ ਸਾਡੇ ਘਰ ਦੀਆਂ ਮੱਝਾਂ ਰਹਿਣ ਦੇ, ਦੁੱਧ ਤੇ ਪੀ ਲਿਆ ਕਰਾਂਗੇ ਨਾ। ਉਸ ਘਰ ਵਿੱਚ ਨਵੀਂ ਆਈ ਨੂੰਹ ਸੀ, ਉਹ ਬਾਣੀ ਪੜ੍ਹਨ ਵਾਲੀ ਸੀ। ਉਹਨੂੰ ਸਾਰੇ ਕਮਲੀ ਝੱਲੀ ਕਹਿੰਦੇ ਸਨ, ਕਹਿੰਦੇ ਇਹਨੂੰ ਵੀ ਪੁੱਛ ਲਓ। ਬਜ਼ੁਰਗ ਨੇ ਆਪਣੀ ਨੂੰਹ ਨੂੰ ਆਵਾਜ਼ ਮਾਰ ਕੇ ਆਖਿਆ, ਧੀ ਰਾਣੀਏ, ਤੂੰ ਦੱਸ ਕਿ ਹੋਣੀ ਨੇ ਵਰਤਣਾ ਏ, ਕੀ ਰੱਖ ਲਈਏ ਤੇ ਕੀ ਲੈ ਜੇ? ਉਹਨੇ ਆਖਿਆ, ਬਾਪੂ, ਜੇ ਮੇਰੀ ਗੱਲ ਮੰਨਦਾ ਤੇ ਹੋਣੀ ਨੂੰ ਕਹਿ ਸਾਡੇ ਘਰ ਦਾ ਇਤਫ਼ਾਕ ਰਹਿਣ ਦੇ, ਬਾਕੀ ਸਾਰਾ ਕੁਝ ਹੀ ਲੈ ਜਾ। ਇਸ ਗੱਲ ਤੇ ਫੈਸਲਾ ਹੋ ਗਿਆ ਕਿ ਘਰ ਦਾ ਇਤਫ਼ਾਕ ਰੱਖਿਆ ਜਾਏਗਾ। ਅਗਲੇ ਦਿਨ ਹੋਣੀ ਆਈ, ਉਹਨੇ ਆਖਿਆ, ਬਜ਼ੁਰਗਾ, ਦੱਸ ਕੀ ਰੱਖਣਾ? ਉਹਨੇ ਆਖਿਆ, ਹੋਣੀਏ, ਸਾਡੇ ਘਰ ਦਾ ਇਤਫ਼ਾਕ ਰਹਿਣ ਦੇ, ਬਾਕੀ ਜੋ ਮਰਜ਼ੀ ਲੈ ਜਾ। ਉਹਨੇ ਆਖਿਆ, ਮੈਂ ਖੜਨਾ ਕੀ ਆ ਫਿਰ? ਜੇ ਤੁਹਾਡੇ ਘਰ ਦਾ ਇਤਫ਼ਾਕ ਰਿਹਾ, ਤੁਸੀਂ ਹੋਰ 6 ਮਹੀਨਿਆਂ ਨੂੰ ਕਮਾਈ ਕਰਕੇ ਮੱਝਾਂ ਵੀ ਲੈ ਲਓਗੇ, ਘੋੜੀਆਂ ਵੀ ਲੈ ਲਓਗੇ, ਪੈਲੀਆਂ ਵੀ ਲੈ ਲਓਗੇ। ਇਤਫ਼ਾਕ ਹੀ ਤੇ ਮੈਂ ਤੁਹਾਡੇ ਘਰ ਦਾ ਲੈਣ ਆਈ ਸਾਂ। ਇਸ ਕਰਕੇ ਜਿਹੜੇ ਪਿੰਡਾਂ ਘਰਾਂ ਵਿੱਚ ਇਤਫ਼ਾਕ ਰਹਿ ਜੇ, ਉਹ ਘਰ ਤਰੱਕੀਆਂ ਕਰਦੇ।